PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਬੰਗਾ ਨਵਾਂਸ਼ਹਿਰ ਮੁੱਖ ਮਾਰਗ ਤੇ ਖਟਕੜਕਲਾਂ ਨਜ਼ਦੀਕ ਪੈਂਦੇ ਕਸ਼ਮੀਰੀ ਢਾਬੇ ਦੇ ਸਾਹਮਣੇ ਜ਼ਬਰਦਸਤ ਹਾਦਸਾ ਹੋ ਗਿਆ, ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਕੈਂਟਰ ਨੇ ਦੋ ਗੱਡੀਆਂ ਨੂੰ ਜ਼ਬਰਦਸਤ ਟੱਕਰ ਮਾਰੀ, ਜਿਨ੍ਹਾਂ ਵਿੱਚ ਗੱਡੀਆਂ ਦਾ ਤਾਂ ਭਾਰੀ ਨੁਕਸਾਨ ਹੋਇਆ ਹੀ, ਪਰ ਕੈਂਟਰ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਡਰਾਈਵਰ ਕੈਬਿਨ ਵਿੱਚੋਂ ਕਟਰਾਂ ਨਾਲ ਕੱਟ ਕੇ ਬਾਹਰ ਕੱਢਿਆ ਗਿਆ, ਜਿਸ ਦੀ ਹਾਲਤ ਨੂੰ ਦੇਖਦਿਆਂ ਉਸ ਨੂੰ ਚੰਡੀਗੜ੍ਹ ਵਿਖੇ ਰੈਫਰ ਕੀਤਾ ਗਿਆ ਹੈ। ਮੌਕੇ ਤੇ ਮੌਜੂਦ ਢਾਬਾ ਮਾਲਕ ਸਨੀ ਨੇ ਦੱਸਿਆ ਕਿ ਕੈਂਟਰ ਇੰਨਾ ਜ਼ਿਆਦਾ ਤੇਜ਼ ਰਫ਼ਤਾਰ ਵਿੱਚ ਸੀ ਕਿ ਉਸ ਨੇ ਪਹਿਲਾਂ ਢਾਬੇ ਤੇ ਖੜ੍ਹੀ ਕੀਤੀ ਹੋਈ ਮੇਰੀ ਸਵਿਫਟ ਕਾਰ ਵਿੱਚ ਟੱਕਰ ਮਾਰ ਕੇ ਉਸ ਨੂੰ 100 ਫੁੱਟ ਦੂਰ ਖੱਤੇ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਉਸ ਨੇ ਅੱਗੇ ਜਾ ਰਹੇ ਇੱਕ ਹੋਰ ਟਰਾਲੇ ਵਿੱਚ ਟੱਕਰ ਮਾਰ ਕੇ ਉਸ ਦਾ ਵੀ ਭਾਰੀ ਨੁਕਸਾਨ ਕਰ ਦਿੱਤਾ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਨੀ।
ਭਾਜੀ, ਐਕਸੀਡੈਂਟ ਕਿੱਦਾਂ ਹੋਇਆ ਜੀ ਇਹ?
ਐਕਸੀਡੈਂਟ ਭਾਜੀ, ਇਧਰੋਂ ਗੱਡੀ ਤੇਜ਼ ਆਈ, ਸੁੱਤਾ ਪਿਆ ਬੰਦਾ ਆਇਆ, ਗੱਡੀ ਮੇਰੀ ਇੱਥੇ ਖੜੀ ਸੀਗੀ।
ਜੀ ਜੀ ਜੀ।
ਇੱਥੇ ਖੜੀ ਸੀ ਤੇ ਸੁੱਤਾ ਆਇਆ, ਗੱਡੀ ਇੱਥੋਂ ਚੱਕ ਕੇ ਉਹ ਮਾਰੀ, ਮੋਹਰੇ ਟਰਾਲਾ ਖੜਾ ਸੀ, ਫਿਰ ਉਹਦੇ ਵਿੱਚ ਵੱਜੀ ਇਹ ਗੱਡੀ। ਮੇਰੇ ਵਾਲੀ ਉਹ ਖੱਤਿਆਂ 'ਚ ਮਾਰੀ ਚੱਕ ਕੇ ਇਹਨੇ।
ਕਿੰਨੇ ਕੁ ਵਜੇ ਦੀ ਘਟਨਾ ਜੀ?
5 ਵਜੇ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ ਜੀ ਤੁਹਾਨੂੰ?
ਮੇਰੀ ਤਾਂ ਗੱਡੀ ਦਾ ਪੂਰਾ ਹੀ ਲਾਸ ਹੋ ਗਿਆ ਭਾਜੀ, ਖਤਮ ਹੀ ਕਰਤੀ ਸਾਰੀ ਗੱਡੀ।
ਤੇ ਜਿਹੜੀ ਦੂਜੀ ਟੈਂਕ, ਦੂਜੀ ਜਿਹੜੀ ਇੱਕ ਹੋਰ ਕੈਂਟਰ ਵਾ?
ਉਹਨੇ ਮੁੰਡਾ ਡਰਾਈਵਰ ਦੱਸਦਾ, ਕਹਿੰਦਾ 30 ਟਨ ਮਾਲ ਲੱਦਿਆ ਸ਼ੀਸ਼ੇ ਵਾਲਾ ਹੀ, 20 ਲੱਖ ਦਾ ਸਮਾਨ ਆ, ਉਹ ਸਾਰਾ ਹੀ ਟੁੱਟ ਗਿਆ ਕਹਿੰਦਾ।
20 ਲੱਖ ਦਾ ਸਮਾਨ ਹੀ ਟੁੱਟ ਗਿਆ ਤੇ ਗੱਡੀ ਦਾ ਨੁਕਸਾਨ?
ਗੱਡੀ ਦਾ ਵੱਖਰਾ।
ਤੇ ਇਸ ਗੱਡੀ 'ਚ ਕਿੰਨੇ ਜਣੇ ਸੀਗੇ ਡਰਾਈਵਰ ਜੀ?
ਇਹ ਦੋ ਜਾਣੇ ਸੀ।
ਕਿੱਥੇ ਸੀਗੇ, ਪਛਾਣ ਹੋਈ ਮੁੰਡਿਆਂ ਦੀ?
ਮੁੰਡੇ ਗਏ ਹੋ ਆ, ਹੁਣ ਹਸਪਤਾਲ ਨੂੰ ਗਏ ਹੋ ਆ।
ਨਹੀਂ, ਵੈਸੇ ਪਛਾਣ ਹੋਈ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ ਜੀ ਇਹ?
ਇਹ ਦਿੱਲੀ ਤੋਂ ਕਹਿੰਦੇ ਆ ਰਹੇ ਸੀ ਤੇ ਅੰਮ੍ਰਿਤਸਰ ਨੂੰ ਜਾ ਰਹੇ ਸੀ।
ਸਵੇਰੇ 5 ਵਜੇ ਦੀ ਘਟਨਾ?
ਹਾਂਜੀ।
ਤੇ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਜੀ?
ਹਾਂਜੀ। ਠੀਕ। ਉਹਨੇ ਸਾਰੀ ਕਾਰਵਾਈ ਆਪਣੀ ਕਰ ਲਈ।
ਜਿਵੇਂ ਹੁਣ ਤੁਹਾਡੀ ਗੱਡੀ ਦਾ ਨੁਕਸਾਨ ਵੀ, ਹੁਣ ਮੰਗ ਕੀ ਤੁਹਾਡੀ ਜੀ?
ਮੈਂ ਤਾਂ ਕਹਿੰਦਾ ਜੀ, ਗੱਡੀ ਮੇਰੀ ਪੂਰੀ ਤੁਸੀਂ ਜਿੱਦਾਂ ਲਾਸ ਹੋਈ ਆ, ਮੈਂ 4.5 ਲੱਖ ਦੀ ਗੱਡੀ ਲਈ ਆ, ਠੀਕ ਹੈ ਜੀ। ਮੇਰਾ ਪੂਰਾ ਮੁਆਵਜ਼ਾ ਇਹਦਾ ਲੈਣਾ, ਗੱਡੀ ਲੈ ਜਾਣਾ, ਮੈਨੂੰ 4.5 ਲੱਖ ਦੇ ਦੇਣ।
ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਮੈਂ ਤਾਂ ਅੱਗੇ ਕਿਸ਼ਤਾਂ ਤੇ ਲਈ ਆ, ਜੇ 2 ਮਹੀਨੇ ਹੋਇਆ ਲਈ ਨੂੰ।
ਜੀ ਜੀ ਜੀ।
ਮੈਂ ਤਾਂ ਅੱਗੇ ਉੱਦਾਂ ਦਾ ਬੰਦਾ ਆਇਆ, ਕਰਜ਼ੇ ਥੱਲੇ ਤਾਂ ਅੱਗੇ ਆਇਆ, ਇਹ ਵੀ ਕਰਜ਼ੇ ਤੇ ਚੱਕ ਕੇ ਗੱਡੀ ਲਈ ਆ।
ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਤੁਸੀਂ ਉਹਨਾਂ ਨਾਲ ਗੱਲ ਦੱਸਤੀ ਆਪਣੀ ਸਾਰੀ?
ਹਾਂਜੀ, ਦੱਸਤੀ ਜੀ। ਹੁਣ ਮਾਲਕ ਦੀ ਉਡੀਕ ਕਰਦੇ, ਮਾਲਕ ਅਜੇ ਆਇਆ ਨਹੀਂ।
ਮਾਲਕ ਆਏ ਤੋਂ ਬਾਅਦ ਸਾਰੀ ਗੱਲਬਾਤ ਹੋਊ।
ਹਾਂਜੀ।
ਠੀਕ ਹੈ ਸਰ।
ਓਕੇ।